Tatt Gurmat Gyan YouTube channel ਨੂੰ ਵੇਖਣ ਸੁਣਨ ਵਾਲਿਓ, ਇੱਕ ਵਾਰੀ ਸਾਰੇ ਫਤਿਹ ਦੀ ਸਾਂਝ ਕਰ ਲਈਏ। ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਜੋ ਟੌਪਿਕ ਸਾਂਝਾ ਕਰਨਾ ਹੈ, ਉਹ ਹੈ ਇਤਿਹਾਸ ਕੀ ਹੁੰਦਾ ਹੈ। ਮੈਂ ਇਹਦਾ ਨਾਮ ਰੱਖਿਆ ਵੈਸੇ ਇਤਿਹਾਸ ਦੀ ਮੌਤ। ਜਿਹੜਾ ਸਾਨੂੰ ਪੜ੍ਹਾਇਆ ਜਾਂਦਾ ਹੈ, ਕੀ ਉਹ ਸੱਚਮੁੱਚ ਇਤਿਹਾਸ ਹੁੰਦਾ ਕਿ ਨਹੀਂ ਹੁੰਦਾ, ਇਹਦੇ 'ਤੇ ਆਪਾਂ ਵਿਚਾਰ ਕਰਨੀ ਹੈ। ਜਦੋਂ ਕੋਈ ਰੱਬੀ ਨੂਰ ਧਰਤੀ ਨੂੰ ਸੋਧਣ ਸੰਵਾਰਨ ਲਈ ਆਪਣੇ ਪਵਿੱਤਰ ਉਪਦੇਸ਼ ਜੀਵਾਂ ਮਨੁੱਖਾਂ ਜੀਵਾਂ ਸਨਮੁਖ ਮਾਂਜ ਸੰਵਾਰ ਕੇ ਰੱਖਦਾ ਹੈ, ਤਦੋਂ ਹੀ ਇਤਿਹਾਸ ਦਾ ਵਰਤਾਰਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਉਪਦੇਸ਼ਾਂ ਨੇ ਜਦੋਂ ਜਦੋਂ ਵੀ ਅਮਲੀ ਰੂਪ ਧਾਰਨ ਕੀਤਾ ਤਾਂ ਇਤਿਹਾਸ ਸਾਕਾਰ ਹੋ ਜਾਂਦਾ ਹੈ। ਮਹਾਂਪੁਰਖਾਂ ਦਾ ਸੰਸਾਰ 'ਤੇ ਆਉਣਾ ਵੀ ਤਾਂ ਇੱਕ ਸੁੰਦਰ ਇਤਿਹਾਸਕ ਘਟਨਾ ਹੀ ਹੁੰਦੀ ਹੈ। ਜੋ ਕੁਝ ਧਰਤੀ 'ਤੇ ਕਿਸੇ ਖਿੱਤੇ ਵਿੱਚ ਚੰਗਾ ਜਾਂ ਮੰਦਾ ਵਾਪਰਿਆ ਹੈ, ਉਸ ਨੂੰ ਇੰਨ ਬਿੰਨ ਪੇਸ਼ ਕਰਕੇ ਲਿਖਤ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਆਉਣ ਵਾਲੀਆਂ ਨਸਲਾਂ ਲਈ ਸੁਰੱਖਿਅਤ ਕਰਨਾ ਹੀ ਇਤਿਹਾਸ ਕਹਾਉਂਦਾ ਹੈ। ਕੋਈ ਮਨੁੱਖ ਦੁਨੀਆ ਵਿੱਚ ਮਿਲ ਸਕੇਗਾ ਜੋ ਹੂ ਬਹੂ ਘਟਨਾਵਾਂ ਨੂੰ ਬਿਆਨ ਕਰ ਸਕੇ ਜਿਵੇਂ ਕਿ ਉਹ ਵਾਪਰੀਆਂ ਸਨ? ਜੀ ਨਹੀਂ, ਇਸ ਤਰ੍ਹਾਂ ਸੰਭਵ ਨਹੀਂ ਹੁੰਦਾ। ਪਹਿਲੀ ਗੱਲ ਕਿ ਅਸਲ ਘਟਨਾ ਵਾਪਰਨ ਤੋਂ ਕਿੰਨਾ ਸਮਾਂ ਬਾਅਦ ਕੋਈ ਲਿਖਤ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਸਮਾਂ ਬੀਤਣ ਨਾਲ ਘਟਨਾ ਦਾ ਦਰਦ ਮੱਠਾ ਪੈਣਾ ਸ਼ੁਰੂ ਹੋ ਜਾਂਦਾ ਹੈ। ਫਿਰ ਘਟਨਾ ਦੇ ਸਬੂਤ ਮਿਟਣ ਲੱਗ ਪੈਂਦੇ ਹਨ। ਅੱਗੋਂ ਲੇਖਕ ਦਾ ਮਾਨਸਿਕ ਪੱਧਰ ਕਿੰਨਾ ਕੁ ਹੈ? ਸਾਡੇ ਬਹੁਤੇ ਇਤਿਹਾਸਕਾਰਾਂ ਨੂੰ ਨਾਵਾਂ, ਥਾਵਾਂ ਅਤੇ ਘਟਨਾਵਾਂ ਬਾਰੇ ਸਧਾਰਨ ਜਿਹੀ ਜਾਣਕਾਰੀ ਹੁੰਦੀ ਹੈ। ਉਹਨਾਂ ਦੀਆਂ ਲਿਖਤਾਂ ਵਿੱਚੋਂ ਬੜੀ ਮਿਹਨਤ ਨਾਲ ਕੋਈ ਸੁੱਚਾ ਮੋਤੀ ਸ਼ਾਇਦ ਲੱਭ ਪਵੇ। ਲੇਖਕ ਜਿਸ ਸੱਭਿਅਤਾ ਵਿੱਚ ਪਲਿਆ, ਪ੍ਰਵਾਨ ਚੜ੍ਹਿਆ ਹੈ, ਉਸ ਅਨੁਸਾਰ ਉਹ ਘਟਨਾਵਾਂ ਨੂੰ ਸਮਝੇਗਾ ਅਤੇ ਬਿਆਨ ਕਰੇਗਾ। ਲੇਖਕ ਜਿਸ ਧਰਮ ਨੂੰ ਮੰਨਣ ਵਾਲਾ ਹੈ, ਉਸ ਮੁਤਾਬਕ ਉਸਦੀ ਮਨੋ ਸਥਿਤੀ ਪ੍ਰਵਾਨ ਚੜ੍ਹਦੀ ਹੈ। ਉਸੇ ਪਰਿਪੇਖ ਵਿੱਚ ਉਹ ਹੋਈ ਬੀਤੀ ਨੂੰ ਵਰਣਨ ਕਰਦਾ ਹੈ। ਜਾਂ ਇਹ ਵੀ ਜੋੜ ਲਈਏ ਕਿ ਲੇਖਕ ਦਾ ਸਮਾਜਿਕ ਰੁਤਬਾ ਕਿੰਨਾ ਕੁ ਵੱਡਾ ਹੈ, ਕਿਉਂਕਿ ਇਸ ਰੁਤਬੇ ਰਾਹੀਂ ਕਈ ਉੱਚੀਆਂ ਥਾਵਾਂ 'ਤੇ ਉਹ ਬੇਰੋਕ ਪੁੱਜ ਸਕਦਾ ਹੈ, ਜਿੱਥੋਂ ਕਈ ਤਰ੍ਹਾਂ ਦੀ ਕੀਮਤੀ ਜਾਣਕਾਰੀ ਉਹਨੂੰ ਮਿਲ ਸਕਦੀ ਹੈ। ਲੇਖਕ ਕੋਲ ਖੋਜ ਜਾਂ ਲਿਖਣ ਲਈ ਸਾਧਨ ਕਿਹੋ ਜਿਹੇ ਹਨ, ਉਹ ਕਿੰਨੀਆਂ ਭਾਸ਼ਾਵਾਂ ਦਾ ਗਿਆਨ ਰੱਖਦਾ ਹੈ ਅਤੇ ਉਸਦੀ ਉਮਰ ਅਤੇ ਜ਼ਿੰਦਗੀ ਵਿੱਚ ਹੰਢਾਇਆ ਤਜਰਬਾ ਕਿੰਨਾ ਹੈ। ਬਸ ਇਹਨਾਂ ਮੋਟੇ ਨੁਕਤਿਆਂ ਨੂੰ ਸਮਝਣ ਤੋਂ ਬਾਅਦ ਗੱਲ ਅੱਗੇ ਚੱਲਦੀ ਹੈ।
ਸੰਸਾਰ ਵਿੱਚ ਜਿੰਨਾ ਕੁ ਪ੍ਰਚਲਿਤ ਪ੍ਰਵਾਨਿਤ ਇਤਿਹਾਸ ਹੈ, ਇਹ ਸਾਰੇ ਜੇਤੂ ਲੋਕਾਂ ਵੱਲੋਂ ਲਿਖਿਆ ਗਿਆ ਹੈ, ਜੇਤੂਆਂ ਦੀ ਪ੍ਰਸ਼ੰਸਾ ਵਿੱਚ ਲਿਖਿਆ ਗਿਆ ਹੈ। ਹਾਰੇ ਹੋਏ ਲੋਕਾਂ ਦਾ ਦਰਦ ਕੌਣ ਪੇਸ਼ ਕਰੇਗਾ? ਜਿਵੇਂ ਉਹਨਾਂ ਨੂੰ ਬਿਨਾਂ ਕਾਰਨ ਨਿਸ਼ਾਨਾ ਬਣਾਇਆ ਗਿਆ, ਸਮੂਹਕ ਕਤਲ ਕੀਤੇ, ਬੱਚੇ, ਬੁੱਢੇ ਤੇ ਔਰਤਾਂ ਤੱਕ ਨੂੰ ਬੇਰਹਿਮੀ ਨਾਲ ਕੁਚਲਿਆ ਗਿਆ, ਅੱਗਾਂ ਲਾ ਕੇ ਸਭ ਕੁਝ ਸੁਆਹ ਕਰ ਦਿੱਤਾ ਗਿਆ, ਧਰਮ ਅਸਥਾਨਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਗਿਆ। ਇਹਨਾਂ ਖੌਫਨਾਕ ਕਾਰਿਆਂ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜਿਹੜੇ ਲੋਕ ਖੁਦ ਮਰ ਚੁੱਕੇ ਹਨ, ਜੀਵਤ ਲੋਕ ਹਾਰ ਕੇ ਗੁਲਾਮੀ ਗਲ ਪਵਾ ਚੁੱਕੇ ਹਨ, ਉਹਨਾਂ ਦੇ ਹੱਕ ਵਿੱਚ ਲਿਖਣ ਦਾ ਮਤਲਬ ਹੈ ਹਾਰਿਆਂ ਹੋਇਆਂ ਦੇ ਸਾਥੀ ਬਣਨਾ। ਹਾਰੇ ਹੋਏ ਲੋਕਾਂ ਦੀ ਹਮਾਇਤ ਕਰਕੇ ਪ੍ਰਤੱਖ ਪ੍ਰਾਪਤੀ ਕੋਈ ਨਹੀਂ ਹੁੰਦੀ, ਪਰ ਜ਼ੋਰਾਵਰਾਂ ਦੀ ਕਰੋਪੀ ਵਾਧੂ ਦੀ ਗਲ ਆ ਪਵੇਗੀ। ਫਿਰ ਕੀ ਲੋੜ ਪਈ ਹੈ ਆਖੇ, ਆ ਬੈਲ ਮੈਨੂੰ ਮਾਰ। ਦੂਸਰੇ ਪਾਸੇ ਜੇਤੂ ਲੋਕਾਂ ਦੀ ਪ੍ਰਸ਼ੰਸਾ ਵਿੱਚ ਦੋ ਅੱਖਰ ਲਿਖਣ ਬਦਲੇ ਉਹਨਾਂ ਦੇ ਨਜ਼ਰੇ ਕਰਮ ਬਣਾਂਗੇ, ਮਾਨ ਸਨਮਾਨ ਮਿਲੇਗਾ, ਨਗਦ ਰਾਸ਼ੀ ਮਿਲੇਗੀ, ਅਹੁਦੇ ਰੁਤਬੇ ਮਿਲ ਸਕਦੇ ਨੇ। ਬਸ ਆਮ ਲੇਖਕ, ਇਤਿਹਾਸਕਾਰ ਜਾਂ ਕਵੀ ਜੋ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਬੇਲਾ ਆਖਣ ਦੀ ਜੁਰਤ ਕਰਦਾ ਹੈ? ਕਦੀ ਵੀ ਨਹੀਂ ਕਰਦਾ। ਉਸ ਨੂੰ ਦਬਾਉਣ ਲਈ ਪੂਰੀ ਵਾਹ ਲਾਈ ਜਾਂਦੀ ਹੈ, ਜਿਵੇਂ ਕਿ ਗੁਰੂ ਸਾਹਿਬਾਨਾਂ ਨੂੰ ਸੱਚ ਬੋਲਣ ਤੋਂ ਹਰ ਹੀਲਾ ਵਰਤ ਕੇ ਰੋਕਣ ਦਾ ਯਤਨ ਕੀਤਾ ਗਿਆ। ਬਹੁ ਗਿਣਤੀ ਦੇ ਜ਼ੋਰ ਨਾਲ ਇੱਕੋ ਝੂਠ ਨੂੰ ਬਾਰ-ਬਾਰ ਸੱਚ ਬਣਾ ਕੇ ਪੇਸ਼ ਕੀਤਾ ਜਾਵੇ ਤਾਂ ਉਹ ਵੀ ਸੱਚ ਦੀ ਥਾਂ ਮੱਲ ਲੈਂਦਾ ਹੈ। ਪੈਸੇ ਦੇ ਜ਼ੋਰ ਨਾਲ ਲੇਖਕਾਂ ਦੀ ਜ਼ੁਬਾਨ ਬੰਦ ਕਰ ਦਿੱਤੀ ਜਾਂਦੀ ਹੈ, ਕਲਮਾਂ ਖਰੀਦ ਲਈਆਂ ਜਾਂਦੀਆਂ ਹਨ। ਅੱਜ ਮੀਡੀਆ ਬਹੁਤ ਜ਼ੋਰਾਵਰ ਬਣ ਗਿਆ ਹੈ। ਇਸ ਦੀ ਵਰਤੋਂ ਦੁਰਵਰਤੋਂ ਰਾਹੀਂ ਰੱਸੀ ਨੂੰ ਸੱਪ ਤੇ ਸੱਪ ਨੂੰ ਰੱਸੀ ਆਰਾਮ ਨਾਲ ਬਣਾਇਆ ਜਾ ਸਕਦਾ ਹੈ। ਪੱਥਰ ਦੇ ਟੁਕੜੇ ਨੂੰ ਰੱਬ ਤੇ ਰੱਬ ਨੂੰ ਖਿਡੌਣਾ ਬਣਾ ਦੇਣਾ ਵੀ ਬੜਾ ਸੁਖਾਲਾ ਹੈ। ਮਨੁੱਖੀ ਸੋਚ ਖਾਸ ਵਸਤੂਆਂ ਰਾਹੀਂ ਵੀ ਇਤਿਹਾਸ ਨਾਲ ਜਜ਼ਬਾਤੀ ਸਾਂਝ ਰੱਖਦੀ ਹੈ। ਜੇਤੂ ਲੋਕ ਹਰ ਹੀਲਾ ਵਰਤ ਕੇ ਹਾਰੇ ਲੋਕਾਂ ਦੀਆਂ ਇਤਿਹਾਸਕ ਨਿਸ਼ਾਨੀਆਂ ਪੂਰੀ ਹੁਸ਼ਿਆਰੀ ਨਾਲ ਖਤਮ ਕਰ ਦਿੰਦੇ ਨੇ, ਤਾਂ ਕਿ ਕਦੀ ਪੁਰਾਤਨ ਚਿੰਨ੍ਹ ਵੇਖ ਕੇ ਵੀ ਗੁਲਾਮ ਨੂੰ ਆਪਣੇ ਪਿਛੋਕੜ ਦੀ ਯਾਦ ਨਾ ਆ ਜਾਵੇ। ਜਦੋਂ ਕੋਈ ਮਾਣ ਕਰਨ ਯੋਗ ਵਸਤੂ ਨਾ ਰਹੀ, ਸਵੈਮਾਣ ਭਰੀ ਘਟਨਾ ਨਾ ਰਹੀ, ਫਿਰ ਮਾਣ ਕਾਹਦੇ 'ਤੇ ਕਰਨਾ ਹੋਇਆ? ਇਸ ਲਈ ਜੇਤੂ ਦਰਿੰਦੇ ਕਿਸੇ ਨਾ ਕਿਸੇ ਬਹਾਨੇ ਯਾਦ ਚਿੰਨ੍ਹ, ਇਤਿਹਾਸਕ ਨਿਸ਼ਾਨੀਆਂ ਖਤਮ ਕਰਨ ਵਿੱਚ ਢਿੱਲ ਨਹੀਂ ਕਰਦੇ। ਥਾਂ ਥਾਂ ਬੋਧੀ ਮੰਦਰ ਤੋੜੇ ਗਏ। ਇਹ ਸਭ ਕਿਸੇ ਹੋਰ ਵੱਲੋਂ ਨਹੀਂ, ਇੱਕ ਪੂਰੀ ਸਾਜ਼ਿਸ਼ ਤਹਿਤ ਹਿੰਦੂਆਂ ਦੀ ਪੁਨਰ ਸੁਰਜੀਤੀ ਦੇ ਅਲੰਬਰਦਾਰ ਸ਼ੰਕਰਾਚਾਰੀਆ ਨੇ ਕੀਤਾ ਸੀ, ਕਰਾਇਆ ਵੀ ਇਸੇ ਨੇ ਸੀ। ਇਸ ਤਰ੍ਹਾਂ ਕੁਝ ਬਹਾਨੇ ਘੜ ਕੇ ਮੁਸਲਮਾਨ ਹਾਕਮਾਂ ਵੱਲੋਂ ਹਿੰਦੂ ਸਮਾਜ ਨੂੰ ਪੁੱਜ ਕੇ ਬੇਪਤ ਕੀਤਾ ਗਿਆ। ਮੰਦਰ ਢਾਹੇ ਗਏ, ਸਿੱਖਾਂ ਦੇ ਗੁਰਦੁਆਰੇ ਆਪਣੀ ਸਰਕਾਰ ਵੱਲੋਂ ਢਾਹੇ ਗਏ, ਪੁਰਾਤਨ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਸੁਆਹ ਕਰ ਦਿੱਤੀ ਗਈ, ਬੱਚਿਆਂ ਨੂੰ ਬੰਨ੍ਹ ਕੇ ਮਾਰਿਆ ਗਿਆ, ਔਰਤਾਂ ਨਾਲ ਵਹਿਸ਼ੀ ਢੰਗ ਦਾ ਸਲੂਕ ਕੀਤਾ ਗਿਆ। ਕੌਮੀ ਮਾਣ ਤੋੜਨ ਲਈ ਧਰਮ ਸਥਾਨਾਂ 'ਤੇ ਹਮਲਾ ਮਨੁੱਖੀ ਦਰਿੰਦਗੀ ਦਾ ਤਾਂਡਵ ਨਾਚ, ਸਮੂਹਕ ਕਤਲੇਆਮ। ਸੋਚ ਮੰਡਲ ਨੂੰ ਪਿੱਛੇ ਵੱਲ ਲੈ ਜਾਓ। ਤ੍ਰੇਤੇ ਯੁੱਗ ਦਾ ਮਹਾਬਲੀ ਰਾਵਣ ਕੀ ਸੱਚਮੁੱਚ ਕਸੂਰਵਾਰ ਸੀ? ਫਿਰ ਸਭ ਤੋਂ ਪਹਿਲਾਂ ਤਾਂ ਰਾਮ ਲਛਮਣ ਨੇ ਸਰੂਪਨਖਾ ਰਾਵਣ ਮਹਾਰਾਜੇ ਦੀ ਕੁਮਾਰੀ ਭੈਣ ਦੀ ਬੇਪਤੀ ਕੀਤੀ ਸੀ ਬਿਨਾਂ ਕਿਸੇ ਕਾਰਨ। ਫਿਰ ਧੋਖੇ ਨਾਲ ਬਾਲੀ ਨੂੰ ਰਾਮ ਨੇ ਖੁਦ ਮਾਰਿਆ ਸੀ, ਉਸ ਦੀ ਪਤਨੀ ਸੁਗਰੀਵ ਦੇ ਹਵਾਲੇ ਕਰ ਦਿੱਤੀ ਸੀ। ਰਾਵਣ ਸੀਤਾ ਨੂੰ ਲਿਜਾ ਕੇ ਵੀ ਉਸ ਦੀ ਇੱਛਾ ਤੋਂ ਬਗੈਰ ਕੋਈ ਬੁਰਾ ਸਲੂਕ ਨਹੀਂ ਕਰਦਾ। ਰਾਮ ਸੀਤਾ ਦੀ ਅਗਨੀ ਪ੍ਰੀਖਿਆ ਵੀ ਲੈਂਦਾ ਹੈ। ਸੱਚੀ ਹੋਣ ਦੇ ਬਾਵਜੂਦ ਵੀ ਸੀਤਾ ਨੂੰ ਘਰੋਂ ਕੱਢ ਜੰਗਲ ਵਿੱਚ ਭੇਜ ਦਿੰਦਾ ਹੈ। ਪਰ ਪੇਸ਼ਕਾਰੀ ਵੇਖੋ, ਰਾਵਣ ਰਾਖਸ਼ ਬਣਾ ਦਿੱਤਾ ਗਿਆ ਹੈ ਤੇ ਜ਼ਾਲਮ ਰਾਜਾ ਰਾਮ ਭਗਵਾਨ ਰੂਪ ਥਾਪ ਦਿੱਤਾ ਗਿਆ ਹੈ। ਨਾ ਬਹੁਗਿਣਤੀ ਜੇਤੂਆਂ ਦੀ ਕਮਾਲ ਕਲਾਕਿਰਤ। ਦੁਰਯੋਧਨ ਰਾਜ ਦਾ ਅਸਲੀ ਹੱਕਦਾਰ ਸੀ, ਪਰ ਰਾਜ ਤੋਂ ਵਾਂਝਾ ਕਰ ਦਿੱਤਾ ਗਿਆ। ਕਰਨ ਪਾਂਡਵਾਂ ਦਾ ਸਕਾ ਵੱਡਾ ਭਰਾ ਸਾਰੇ ਹੱਕਾਂ ਤੋਂ ਮਹਿਰੂਮ ਕਰ ਦਿੱਤਾ ਗਿਆ। ਕਰਨ ਲਸਾਨੀ ਯੋਧਾ ਛਲ ਕਪਟ ਤੇ ਫਰੇਬ ਨਾਲ ਮਾਰ ਦਿੱਤਾ ਜਾਂਦਾ ਹੈ। ਅਰਜਨ ਜੋ ਅਤੀ ਬੁਜ਼ਦਿਲ ਸੀ, ਉਹ ਜੰਗ ਦਾ ਹੀਰੋ ਬਣਾ ਦਿੱਤਾ ਗਿਆ। ਧਰਮ ਪੁੱਤਰ ਝੂਠ ਵੀ ਬੋਲਦਾ ਹੈ, ਧਰਮ ਪੁੱਤਰ ਜੂਆ ਵੀ ਖੇਡਦਾ ਹੈ, ਰਾਜ, ਪੈਸਾ, ਮਹਿਲ ਤੇ ਪਤਨੀ ਤੱਕ ਜੂਏ ਵਿੱਚ ਹਾਰ ਜਾਂਦਾ ਹੈ, ਫਿਰ ਵੀ ਉਸ ਨੂੰ ਧਰਮ ਪੁੱਤਰ ਕਿਹਾ ਜਾਂਦਾ ਹੈ। ਕ੍ਰਿਸ਼ਨ ਖੁਦ ਵੀ ਝੂਠ ਅਤੇ ਫਰੇਬ ਦੀ ਵਰਤੋਂ ਕਰਦਾ ਹੈ। ਰੁਕਮਣੀ ਅਤੇ ਹੋਰ ਅਨੇਕਾਂ ਜਨਾਨੀਆਂ ਨੂੰ ਜਬਰੀਂ ਉਧਾਲ ਕੇ ਲੈ ਜਾਂਦਾ ਹੈ। ਇਸ਼ਨਾਨ ਕਰਦੀਆਂ ਔਰਤਾਂ ਦੇ ਕੱਪੜੇ ਚੁੱਕ ਲੈਂਦਾ ਹੈ। ਜੇਤੂ ਹੋਣ ਕਰਕੇ ਇਹ ਸਾਰੇ ਉਸ ਦੇ ਚੋਜ ਮੰਨੇ ਜਾਂਦੇ ਨੇ। ਹਾਰੇ ਹੋਣ ਕਰਕੇ ਦੁਰਯੋਧਨ ਤੇ ਕਰਨ ਤਿਰਸਕਾਰ ਦੇ ਪਾਤਰ ਬਣ ਜਾਂਦੇ ਨੇ, ਕਿਉਂਕਿ ਪਾਂਡਵ ਜਿੱਤ ਗਏ। ਇਸ ਕਰਕੇ ਉਹਨਾਂ ਦਾ ਕੀਤਾ ਹਰ ਪਾਪ, ਜ਼ੁਲਮ ਸਹੀ ਠਹਿਰਾ ਦਿੱਤਾ ਗਿਆ। ਮੁਗਲਾਂ ਇੱਥੇ ਜੇਤੂ ਹੋ ਕੇ ਜੋ ਕਹਿਰ ਢਾਹੇ, ਉਹਨਾਂ ਦੀਆਂ ਕੁਝ ਵੰਨਗੀਆਂ ਇਤਿਹਾਸ ਦੇ ਪੰਨਿਆਂ ਵਿੱਚ ਮਿਲ ਜਾਂਦੀਆਂ ਨੇ। ਮੁਸਲਮਾਨਾਂ ਤੋਂ ਬਾਅਦ ਅੰਗਰੇਜ਼ਾਂ ਨੇ ਜੋ ਕੀਤਾ, ਉਹਨਾਂ ਦੇ ਹੁੰਦਿਆਂ ਉਸ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ। ਜਿਹੜੇ ਅੱਜ ਜੇਤੂ ਭਾਰਤ ਵਿੱਚ ਸ਼ਹੀਦ ਹਨ, ਕੌਮੀ ਹੀਰੋ ਹਨ, ਅੰਗਰੇਜ਼ਾਂ ਦੀਆਂ ਨਜ਼ਰਾਂ ਤੇ ਲਿਖਤਾਂ ਵਿੱਚ ਉਹ ਕਾਤਲ, ਡਾਕੂ ਤੇ ਬਦਮਾਸ਼ ਸਨ।
ਸਤਿਗੁਰੂ ਅਰਜਨ ਸਾਹਿਬ ਜੀ ਦੀ ਪਵਿੱਤਰ ਸ਼ਖਸੀਅਤ ਤੇ ਜਹਾਂਗੀਰ ਦੀ ਤੁਜ਼ਕੇ ਜਹਾਂਗੀਰੀ ਵਿੱਚ ਬਹੁਤ ਹੀ ਘਿਨਾਉਣੇ ਇਲਜ਼ਾਮ ਲਾਏ ਗਏ ਸਨ। ਪਰਉਪਕਾਰ ਦੀ ਮੂਰਤ ਨੂੰ ਬਿਨਾਂ ਕਸੂਰ ਤਸੀਹੇ ਦੇ ਕੇ ਸ਼ਹੀਦ ਵੀ ਕੀਤਾ ਗਿਆ ਤੇ ਬਦਨਾਮ ਵੀ ਕੀਤਾ ਗਿਆ। ਇਹੀ ਕੁਝ ਨੌਵੇਂ ਸਤਿਗੁਰਾਂ ਅਤੇ ਤਿੰਨੇ ਸਿੱਖਾਂ ਨਾਲ ਕੀਤਾ ਗਿਆ। ਬੰਦਾ ਸਿੰਘ ਬਹਾਦਰ ਤੇ ਉਸਦੇ ਸਾਥੀ, ਉਸ ਤੋਂ ਬਾਅਦ ਮਿਸਲਾਂ ਦਾ ਭਿਆਨਕ ਸਮਾਂ, ਜੰਗਲੀ ਵਾਸ, ਜਾਨਵਰਾਂ ਵਾਂਗ ਸਿੱਖਾਂ ਦਾ ਸ਼ਿਕਾਰ ਕੀਤਾ ਜਾਣਾ, ਸਿਰਾਂ ਦੇ ਮੁੱਲ, ਤਾਕਤ ਅਤੇ ਬਹੁਗਿਣਤੀ ਦੇ ਜ਼ੋਰ ਸਿੱਖਾਂ ਨੂੰ ਪੁੱਜ ਕੇ ਬਦਨਾਮ ਕੀਤਾ ਗਿਆ। ਜਿਉਣ ਦੇ ਸਾਰੇ ਹੱਕ ਖੋਹ ਲਏ ਗਏ, ਫਿਰ ਵੀ ਕਸੂਰਵਾਰ ਸਿੱਖਾਂ ਨੂੰ ਹੀ ਗਰਦਾਨਿਆ ਗਿਆ। ਕਾਜ਼ੀ ਨੂਰ ਮੁਹੰਮਦ ਵਰਗਿਆਂ ਨੇ ਸਿੱਖਾਂ ਨੂੰ ਕੁੱਤੇ ਤੱਕ ਆਪਣੀ ਲਿਖਤ ਵਿੱਚ ਲਿਖਿਆ। ਜਦੋਂ ਤਾਕਤ ਦਾ ਪਲੜਾ ਸਿੱਖਾਂ ਦੇ ਹੱਕ ਵਿੱਚ ਝੁਕ ਗਿਆ, ਹਾਕਮਾਂ ਦੀਆਂ ਜੜ੍ਹਾਂ ਉਖੜ ਗਈਆਂ, ਸਿੱਖ ਪੰਜਾਬ ਦੇ ਰਾਜੇ ਬਣ ਗਏ, ਤਦੋਂ ਬੁੱਲ੍ਹੇ ਸ਼ਾਹ ਆਖਣ ਲਈ ਮਜਬੂਰ ਹੋ ਗਿਆ, ਮੁਗਲਾਂ ਜ਼ਹਿਰ ਪਿਆਲੇ ਪੀਤੇ, ਭੂਰਿਆਂ ਵਾਲੇ ਰਾਜੇ ਕੀਤੇ। ਸ਼ਾਹ ਮੁਹੰਮਦ ਕੂਕਿਆ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਗੱਲ ਕੀ, ਕਮਜ਼ੋਰ ਮਨੁੱਖ, ਕਮਜ਼ੋਰ ਕੌਮ ਠੀਕ ਹੋਣ ਦੇ ਬਾਵਜੂਦ ਵੀ ਗਲਤ ਹੋਇਆ ਕਰਦੀ ਹੈ। ਤਾਕਤਵਰ ਕੌਮ ਦੇ ਵਿਅਕਤੀ ਗਲਤ ਹੁੰਦਾ ਹੋਇਆ ਵੀ ਠੀਕ ਮੰਨਿਆ ਜਾਂਦਾ ਹੈ। ਜਿਹੜੇ ਸਿੱਖ ਕੁਝ ਸਮਾਂ ਪਹਿਲਾਂ ਚੋਰ, ਡਾਕੂ, ਲੁਟੇਰੇ, ਕਾਤਲ ਨਜ਼ਰ ਆਉਂਦੇ ਸਨ, ਉਹ ਤਾਕਤਵਰ ਬਣਨ ਤੋਂ ਬਾਅਦ ਸਰਦਾਰ ਸਾਹਿਬ, ਸਿੰਘ ਸੂਰਮੇ, ਬਹਾਦਰ, ਸ਼ੇਰ ਤੇ ਬੱਬਰ ਸ਼ੇਰ ਨਾਵਾਂ ਨਾਲ ਨਿਵਾਜੇ ਜਾਣ ਲੱਗੇ। ਹਿੰਦੂਆਂ ਨੂੰ ਮੁਸਲਮਾਨਾਂ ਤੇ ਅੰਗਰੇਜ਼ਾਂ ਨੇ ਲੰਮੇ ਸਮੇਂ ਤੱਕ ਅਣਗਿਣਤ ਤਰੀਕੇ ਅਪਮਾਨਿਤ ਕੀਤਾ। ਕਾਲੇ ਕੁੱਤੇ, ਚੋਰ ਤੇ ਕਾਫਰ ਕਿਹਾ ਜਾਂਦਾ ਰਿਹਾ। ਭੁੱਖੇ ਮਾਰਨ ਦੀ ਹੱਦ ਤੱਕ ਟੈਕਸ ਲਾ ਕੇ ਸਭ ਕੁਝ ਲੁੱਟ ਲਿਆ ਜਾਂਦਾ। ਤੀਰਥਾਂ ਮੰਦਰਾਂ ਤੇ ਵੀ ਟੈਕਸ ਲਾ ਦਿੱਤਾ ਗਿਆ। ਤਾਕਤ ਕਾਰਨ ਉਹ ਫਿਰ ਵੀ ਆਪਣੇ ਆਪ ਨੂੰ ਠੀਕ ਸਿੱਧ ਕਰਦੇ ਰਹੇ। ਖੁਦ ਹਿੰਦੂਆਂ, ਅਸਲ ਵਿੱਚ ਆਰੀਅਨਾਂ ਵੱਲੋਂ ਇੱਥੋਂ ਦੇ ਵਸਨੀਕ ਭਾਰਤੀਆਂ ਨੂੰ, ਜਿਹਨੂੰ ਕਿ ਸ਼ੂਦਰ ਕਹਿੰਦੇ ਸਨ, ਉਹਨਾਂ ਦੇ ਹਾਰ ਜਾਣ ਤੇ ਸਦੀਆਂ ਤੋਂ ਅਪਮਾਨਿਤ ਕੀਤਾ। ਜੀਵਨ ਦੇ ਸਾਰੇ ਹੱਕ ਸ਼ੂਦਰਾਂ ਤੋਂ ਖੋਹ ਲਏ। ਪਸ਼ੂਆਂ ਨਾਲੋਂ ਬਦਤਰ ਨਰਕੀ ਜੀਵਨ ਜਿਉਣ ਲਈ ਮਜਬੂਰ ਕੀਤਾ ਗਿਆ। ਜੇ ਕੋਈ ਜ਼ਰਾ ਉੱਚਾ ਸਾਹ ਵੀ ਲੈਂਦਾ ਨਜ਼ਰ ਆਇਆ ਤਾਂ ਸਿਰ ਕਲਮ ਕਰ ਦਿੱਤਾ ਗਿਆ। ਇਹਨਾਂ ਦੇ ਘਰ, ਜ਼ਮੀਨਾਂ ਸਭ ਖੋਹ ਲਏ ਗਏ, ਕੰਗਾਲ ਕਰ ਦਿੱਤੇ। ਇਹ ਲੋਕ ਆਪਣੇ ਅਧੀਨ ਸਦੀਆਂ ਤੋਂ ਸਰਟੀਫਿਕੇਟ ਦਿੱਤਾ ਗਿਆ, ਸ਼ੂਦਰਾਂ ਦਾ ਸਰਟੀਫਿਕੇਟ ਦਿੱਤਾ ਗਿਆ। ਵਿੱਦਿਆ ਅਤੇ ਤਾਕਤ ਵਰਤ ਕੇ ਸ਼ੂਦਰਾਂ ਨੂੰ ਬਰਬਾਦ ਕਰਕੇ ਵੀ ਆਰੀਆ ਪੁੱਤਰ ਖੱਤਰੀ ਤੇ ਬ੍ਰਾਹਮਣ ਪੂਜਣਯੋਗ ਹੈ, ਮਹਾਨ ਹੈ, ਰੱਬ ਦੇ ਦਰ ਤੇ ਪ੍ਰਵਾਨ ਹੈ, ਸਵਰਗ ਦਾ ਪੂਰਾ ਹੱਕਦਾਰ ਹੈ। ਸ਼ੂਦਰ ਵਿਚਾਰੇ ਇੱਥੇ ਵੀ ਨਰਕ ਭੋਗ ਰਹੇ ਨੇ। ਦਾਨ ਕਰਨ ਲਈ ਪੱਲੇ ਫੁੱਟੀ ਕੌਡੀ ਨਹੀਂ, ਧਰਮ ਕਰਮ ਕੋਈ ਕਰ ਸਕਣ ਦਾ ਅਧਿਕਾਰ ਨਹੀਂ, ਤਾਂ ਤੇ ਉਹਨਾਂ ਨੂੰ ਅਗਲੇ ਜਨਮ ਵਿੱਚ ਵੀ ਨਰਕਾਂ ਵਿੱਚ ਹੀ ਗਲਣਾ ਪਵੇਗਾ। ਪਾਠਕ ਜਨੋ, ਸੋਚੋ, ਤਾਕਤ ਅਤੇ ਬਹੁਤੀ ਗਿਣਤੀ, ਵਿੱਦਿਆ ਆਦਿਕ ਨਾਲ ਮਨੁੱਖ ਕੀ ਕੀ ਨੀਚ ਕਰਮ ਕਰਕੇ ਸਾਫ਼ ਬਚ ਨਿਕਲਦਾ ਹੈ। ਲੱਗਦਾ ਹੈ ਜਬ ਰੱਬ ਜੇਤੂਆਂ ਨਾਲ ਹੀ ਰਲ ਜਾਂਦਾ ਹੈ। ਹਾਰੇ ਹੋਇਆਂ ਦਾ ਮਦਦ ਰੱਬ ਕਿਉਂ ਕਰੇ? ਕਮਜ਼ੋਰਾਂ ਨਾਲ ਰਲ ਕੇ ਰੱਬ ਨੇ ਭਲਾ ਆਪਣੀ ਬੇਇੱਜ਼ਤੀ ਕਰਾਉਣੀ ਹੈ? ਦੇਸ਼ ਵੰਡ ਤੋਂ ਪਹਿਲਾਂ ਸਿੱਖਾਂ ਨਾਲ ਹਿੰਦੂਆਂ ਦਾ ਵਿਹਾਰ ਹੋਰ ਤਰ੍ਹਾਂ ਦਾ ਸੀ, ਕਿਉਂਕਿ ਤਦੋਂ ਹਿੰਦੂ ਵੀ ਉਤਨੇ ਗੁਲਾਮ ਸਨ ਜਿੰਨੇ ਸਿੱਖ। ਦੇਸ਼ ਵੰਡ ਤੋਂ ਬਾਅਦ ਤਾਕਤ ਦੇ ਮਾਲਕ ਹਿੰਦੂ ਬਣ ਬੈਠੇ, ਕੀਤੇ ਵਾਅਦੇ ਵਿਸਾਰ ਦਿੱਤੇ ਗਏ। ਦੇਸ਼ ਵੰਡ ਦੇ 2 ਮਹੀਨਿਆਂ ਅੰਦਰ ਉੱਜੜ ਕੇ ਆਏ ਬਰਬਾਦ ਹੋ ਚੁੱਕੇ ਸਿੱਖਾਂ ਨੂੰ ਆਜ਼ਾਦ ਭਾਰਤ ਵਿੱਚ ਜਰਾਇਮ ਪੇਸ਼ਾ ਵੀ ਗਰਦਾਨਿਆ ਗਿਆ। ਜ਼ਮੀਨਾਂ ਵੀ ਸਿੱਖਾਂ ਦੀਆਂ ਘਟ ਗਈਆਂ। ਲੱਖਾਂ ਪਰਿਵਾਰਾਂ ਦੇ ਮੈਂਬਰ ਰੱਬ ਨੂੰ ਪਿਆਰੇ ਹੋ ਗਏ, ਕੱਖੋਂ ਹੌਲੇ ਹੋ ਗਏ ਸਾਰੇ ਪਰਿਵਾਰ। ਤੇ ਸਰਦਾਰਾਂ ਨੇ, ਜੋ ਕੱਲ੍ਹ ਲੱਖਾਂ ਦੇ ਮਾਲਕ ਸਨ, ਇਸ ਲੜਾਈ ਵਿੱਚ ਪੂਰੀ ਤਰ੍ਹਾਂ ਹਾਰ ਗਏ। ਹਾਰਿਆਂ ਹੋਇਆਂ ਦੀ, ਕਮਜ਼ੋਰਾਂ ਦੀ ਫਿਰ ਇੱਜ਼ਤ ਕਾਹਦੀ ਹੋਇਆ ਕਰਦੀ ਹੈ? ਇਸ ਪਰਥਾਏ ਇਕਬਾਲ ਦਾ ਇੱਕ ਸ਼ੇਰ ਹੈ, "ਥਾ ਜੋ ਨਾ ਖੂਬ ਬਦਤਰੀਜ਼ ਵਹੀ ਖੂਬ ਹੁਆ, ਕਿ ਗੁਲਾਮੀ ਮੇਂ ਬਦਲ ਜਾਤਾ ਹੈ ਕੌਮੋਂ ਕਾ ਜ਼ਮੀਰ।" ਅੱਜ ਸਿਰਫ ਸਿੱਖ ਹਰ ਪੱਖੋਂ ਅਪਮਾਨਿਤ ਹਨ। ਬਹੁਤ ਸਾਰੇ ਵਿਤਕਰੇ ਆਖੇ ਜਾਂਦੇ ਸਾਡੇ ਨਾਲ ਹੋ ਰਹੇ ਨੇ। ਕਿੱਥੇ ਹਨ ਹੁਣ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ ਦੇ ਪੈਰੋਕਾਰ? ਕਿੱਧਰ ਚਲੇ ਗਏ ਉਹ ਬਹਾਦਰ ਯੋਧੇ? ਉਹੀ ਕਮੀਣੇ ਵਿਕਾਊ ਲੋਕ ਫਿਰ ਜੋ ਜੇਤੂਆਂ ਅੱਗੇ ਵਫਾਦਾਰੀ ਦਾ ਹਲਫ ਲੈ ਚੁੱਕੇ ਪਾਲਤੂ, ਸਰਕਸ ਵਿੱਚ ਮਨੋਰੰਜਨ ਕਰਨ ਵਾਲੇ, ਪਿੰਜਰੇ ਵਿੱਚ ਕੈਦ ਅਕਾਲੀ ਸੂਰਮੇ। 5 ਸਾਲ ਦੇ ਅਖੌਤੀ ਰਾਜ ਸਮੇਂ ਸਿੱਖ ਹੱਕਾਂ, ਪੰਜਾਬ ਮੰਗਾਂ ਬਾਰੇ ਇੱਕ ਵਾਰ ਵੀ ਕਦੀ ਜ਼ੁਬਾਨ ਨਹੀਂ ਖੋਲ੍ਹਦੇ। ਇਹ ਤਾਂ ਮੂੰਹ ਨੂੰ ਤਾਲਾ ਲਾ ਕੇ ਬੈਠ ਜਾਂਦੇ ਨੇ। ਰਾਜਗੱਦੀ ਖੁੱਸਣ ਤੇ ਪੰਜਾਬ ਦੀਆਂ ਮੰਗਾਂ ਪ੍ਰਾਪਤ ਕਰਨ ਦੇ ਖੇਖਣ ਕਰਨ ਲੱਗ ਪੈਂਦੇ ਨੇ, ਮਗਰਮੱਛ ਦੇ ਹੰਝੂ ਵਹਾਉਣ ਲੱਗ ਪੈਂਦੇ ਨੇ। ਦੇਸ਼ ਦੀਆਂ ਯੂਨੀਵਰਸਿਟੀਆਂ, ਕਾਲਜਾਂ ਦੇ ਸਿਲੇਬਸ ਕੇਂਦਰ ਸਰਕਾਰ ਦੀ ਇੱਛਾ ਮੁਤਾਬਕ ਬਣਦੇ ਨੇ। ਖੋਜ ਕਾਰਜਾਂ ਦੇ ਨਾਮ ਹੇਠ ਕੂੜ ਕੁਸੱਤ, ਘੱਟ ਗਿਣਤੀਆਂ ਨੂੰ ਹੌਸਲਾਹੀਣ ਕਰਨ ਵਾਲਾ ਲਿਖਿਆ ਅਤੇ ਲਿਖਵਾਇਆ ਜਾਂਦਾ ਹੈ। ਹਿੰਦੂ ਸੋਚ ਧਾਰਾ ਤੋਂ ਵੱਖਰੀ ਕੋਈ ਧਾਰਾ ਪੈਦਾ ਹੀ ਨਹੀਂ ਹੋਣ ਦਿੱਤੀ ਜਾਂਦੀ।
ਖਾਲਸੇ ਦਾ 300 ਸਾਲਾ ਸੰਪੂਰਨਤਾ ਦਿਵਸ ਸਾਡੇ ਅਖੌਤੀ ਆਪਣਿਆਂ ਨੇ 100 ਕਰੋੜ ਵਿੱਚ ਵੇਚ ਦਿੱਤਾ ਸੀ। ਇਸੇ ਸਾਲ 1999 ਦਸੰਬਰ ਮਹੀਨੇ ਭਾਰਤ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਰਾਹੀਂ ਪੰਜਾਬ ਦੀਆਂ ਯੂਨੀਵਰਸਿਟੀਆਂ ਵਿੱਚ ਧਰਮ ਅਧਿਐਨ ਦੇ ਵਿਸ਼ੇ ਦੇ ਸਾਰੇ ਫੰਡ ਰੋਕ ਦਿੱਤੇ ਗਏ। ਇਸ ਦੀ ਥਾਵੇਂ ਗਾਂਧੀ ਸਟੱਡੀ ਸ਼ੁਰੂ ਕਰ ਦਿੱਤੀ ਗਈ। ਇਸ ਗਾਂਧੀ ਸਟੱਡੀ ਵਾਲਿਆਂ ਨੂੰ ਫੰਡ ਅਤੇ ਵਜ਼ੀਫੇ ਪ੍ਰਵਾਨ ਕੀਤੇ ਗਏ। ਬੁੱਧ, ਜੈਨ, ਇਸਲਾਮ, ਈਸਾਈ ਤੇ ਹਿੰਦੂ ਧਰਮ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਵਜ਼ੀਫਾ ਮਿਲੇਗਾ, ਪਰ ਸਿੱਖ ਧਰਮ ਪੜ੍ਹਨ ਵਾਲੇ ਨੂੰ ਵਜ਼ੀਫਾ ਨਹੀਂ ਮਿਲੇਗਾ। ਸਾਡੇ ਪਿੰਜਰੇ ਦੇ ਸ਼ੇਰਾਂ ਭਬਕ ਤਾਂ ਕੀ ਮਾਰਨੀ ਸੀ, ਇਹ ਮਿਆਉਂ ਮਿਆਉਂ ਵੀ ਨਹੀਂ ਕਰ ਸਕੇ। ਅੱਜ ਤੱਕ ਗੁਰਬਾਣੀ ਹਿੰਦੂ ਮਿਥਿਹਾਸ ਤੋਂ ਮੁਕਤ ਨਹੀਂ ਕੀਤੀ ਜਾ ਸਕੀ। ਗੁਰਮਤਿ ਧਾਰਾ ਵਾਲਾ ਇੱਕ ਸਿੱਖ ਸਕੂਲ ਅਜੇ ਤੱਕ ਮਾਂ ਦੇ ਗਰਭ ਵਿੱਚ ਹੀ ਹੈ, ਅਗਰ ਕਿਸੇ ਸਮੇਂ ਤੋਂ ਜਨਮ ਲੈ ਲਵੇ ਤਾਂ। ਸਿੱਖ ਫਿਲਾਸਫੀ ਜਿੰਨੀ ਕੁ ਲਿਖੀ ਗਈ ਹੈ, ਪੁਰਾਤਨ ਹਿੰਦੂ ਵਿਚਾਰਧਾਰਾ ਦੇ ਨੁਕਤਾ-ਏ ਨਜ਼ਰ ਤੋਂ ਲਿਖੀ ਗਈ ਹੈ। ਜਾਤ ਪਾਤ ਬਾਰੇ ਅੱਜ ਤੱਕ ਸ਼ਾਇਦ ਇੱਕੋ ਪੁਸਤਕ ਲਿਖੀ ਗਈ ਹੈ ਜਿਸ ਨੂੰ ਸਹੀ ਮਾਇਨਿਆਂ ਵਿੱਚ ਸਿੱਖੀ ਸਕੂਲ ਵਿੱਚੋਂ ਪ੍ਰਗਟ ਹੋਈ ਪ੍ਰਵਾਨਿਆ ਜਾ ਸਕਦਾ ਹੈ। ਇਹ ਹੈ ਸਿੱਖ ਇਨਕਲਾਬ, ਕ੍ਰਿਤ ਡਾਕਟਰ ਜਗਜੀਤ ਸਿੰਘ। ਜੇ ਕਿਤੇ ਮਿਲੇ ਤਾਂ ਇਹ ਪੜ੍ਹਿਓ ਜ਼ਰੂਰ। SGPC ਤੇ ਅਕਾਲੀ ਦਲ ਪੂਰੀ ਤਰ੍ਹਾਂ ਹਿੰਦੂ ਰਾਜ ਦੀ ਗੁਲਾਮੀ ਨੂੰ ਮਨੋਂ ਸਵੀਕਾਰ ਕਰ ਚੁੱਕੇ ਹਨ। ਇਹਨਾਂ ਵਾਸਤੇ ਬ੍ਰਾਹਮਣੀ ਰੀਤਾਂ ਪੂਰਨ ਗੁਰਮਰਿਆਦਾ ਦੇ ਲੇਬਲ ਅੰਦਰ ਪ੍ਰਵਾਨ ਹੋ ਚੁੱਕੀਆਂ ਹਨ। ਜਥੇਦਾਰ ਪੁਜਾਰੀ ਸ਼੍ਰੇਣੀ ਵਾਂਗ ਧਰਮ ਦੇ ਅਸੂਲਾਂ ਤੋਂ ਆਪਣੇ ਆਪ ਨੂੰ ਸਰਬੋਤਮ ਐਲਾਨ ਚੁੱਕੇ ਹਨ। ਗੁਰਬਾਣੀ ਦੇ ਹਵਾਲੇ ਦੇ ਕੇ ਸਮਝਾਈ ਗੱਲ ਵੀ ਮੰਨਣ ਤੋਂ ਪੂਰੀ ਤਰ੍ਹਾਂ ਇਨਕਾਰੀ ਹਨ। ਸੱਚ ਤੇ ਪਹਿਰਾ ਦੇਣਾ, ਪੰਥ ਨੂੰ ਕੋਈ ਨਵੀਂ ਸੇਧ ਦੇਣਾ, ਦਿਸ਼ਾ ਪ੍ਰਦਾਨ ਕਰਨੀ, ਗੁਲਾਮ ਜ਼ਹਿਨੀਅਤ ਵਾਲੇ ਵਿਅਕਤੀਆਂ ਤੋਂ ਇਸ ਤਰ੍ਹਾਂ ਦੀਆਂ ਆਸਾਂ ਕਰਨੀਆਂ ਮਾਨੋ ਬਾਂਝ ਔਰਤ ਨੂੰ ਪੁੱਤਰਵਤੀ ਹੋਵੇ, ਵਿਧਵਾ ਨੂੰ ਸੁਹਾਗਣ ਬਣੀ ਰਹੋ ਦੀ ਅਸ਼ੀਸ਼ ਤੋਂ ਵੱਧ ਕੀਮਤ ਨਹੀਂ ਰੱਖਦੀਆਂ। ਵਿਦਵਾਨਾਂ ਨੂੰ ਅਨਪੜ੍ਹ ਲੱਠਮਾਰਾਂ ਨੇ ਦਬਕਾ ਕੇ ਘਰੀਂ ਬੈਠਣ ਲਈ ਮਜਬੂਰ ਕਰ ਦਿੱਤਾ ਹੋਇਆ ਹੈ। ਇਹਨਾਂ ਦੇ ਆਕਾ ਕੇਂਦਰੀ ਪ੍ਰਭੂ ਖੁਸ਼ ਹਨ ਕਿ ਸਿੱਖਾਂ ਨੇ ਪੜ੍ਹਨਾ, ਲਿਖਣਾ ਤੇ ਸੋਚਣਾ ਤਿਆਗ ਦਿੱਤਾ ਹੈ। ਜੇ ਕੋਈ ਥੋੜ੍ਹੀ ਬਹੁਤ ਕਦੀ ਅਕਲ ਦੀ ਗੱਲ ਕਰਨ ਦੀ ਗੁਸਤਾਖੀ ਕਰ ਵੀ ਹੀ ਲਵੇ ਤਾਂ ਉਸ ਨੂੰ ਇੰਨੀ ਵਾਰ ਦੁਰੇ ਦੁਰੇ ਤੋਏ ਤੋਏ ਕਰੋ, ਮੁੜ ਅਜਿਹਾ ਕੰਮ ਕਰਨ ਦੀ ਹਿੰਮਤ ਨਾ ਕਰ ਸਕੇ। ਦਸਮ ਪਾਤਸ਼ਾਹ ਹਜ਼ੂਰ ਨੇ ਮੱਘ ਦੀ ਜੰਗ ਸਮੇਂ ਵਰ੍ਹਦੇ ਗੋਲਿਆਂ ਵਿੱਚ ਵੀ ਵਿੱਦਿਆ ਅਤੇ ਵਿਦਵਾਨਾਂ ਨੂੰ ਲਾਂਭੇ ਨਹੀਂ ਕੀਤਾ। 52 ਕਵੀ ਰੱਖਣੇ ਕੋਈ ਸ਼ੌਕ ਪਾਲਣ ਵਾਸਤੇ ਨਹੀਂ ਸੀ।
ਉਹ ਸਾਰੇ ਦੇਸ਼ ਦੇ ਵੱਖੋ ਵੱਖਰੇ ਹਿੱਸਿਆਂ ਵਿੱਚੋਂ ਅਲੱਗ-ਅਲੱਗ ਬੋਲੀਆਂ ਜਾਣਨ ਵਾਲੇ ਸਿਆਣੇ ਵਿਦਵਾਨ ਪੁਰਖ ਸਨ। ਸਤਿਗੁਰੂ ਜੀ ਉਹਨਾਂ ਨੂੰ ਗੁਰਮਤਿ ਧਾਰਾ ਚੰਗੀ ਤਰ੍ਹਾਂ ਸਮਝਾ ਕੇ ਵਾਪਸ ਆਪੋ ਆਪਣੇ ਇਲਾਕਿਆਂ ਵਿੱਚ ਭੇਜ ਦਿਆ ਕਰਦੇ ਸਨ, ਤਾਂ ਕਿ ਇਸ ਗੁਰਮਤਿ ਲਹਿਰ ਨੂੰ ਹੋਰ ਪ੍ਰਚੰਡ ਕੀਤਾ ਜਾ ਸਕੇ। ਚੋਣਾਂ ਦੇ ਨੇੜੇ ਆਉਣ ਤੇ ਕੁਝ ਵਕਤੀ ਜਿਹੇ ਕਾਰਜ ਉਲੀਕਣ ਦੇ ਬਿਆਨ ਸਿੱਖਾਂ ਦੇ ਲੀਡਰਾਂ ਵੱਲੋਂ ਦਾਗੇ ਜਾਂਦੇ ਨੇ। ਦੇਖੋ ਜੀ, ਐਤਕੀਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ 400 ਸਾਲਾ ਪੁਰਬ ਅੰਮ੍ਰਿਤਸਰ ਮਨਾਵਾਂਗੇ, ਪਰ ਕਿਵੇਂ ਮਨਾਓਗੇ? ਕੋਈ ਰੂਪਰੇਖਾ ਨਹੀਂ। ਗੁਰੂ ਅੰਗਦ ਸਾਹਿਬ ਜੀ ਦਾ 500 ਸਾਲਾ ਪੁਰਬ ਅਸੀਂ ਖਡੂਰ ਸਾਹਿਬ ਮਨਾਵਾਂਗੇ, ਪਰ ਸਮਾਜ ਦਾ, ਸਿੱਖਾਂ ਦਾ ਕਿਵੇਂ ਭਲਾ ਕਰੋਗੇ? ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਚਮਕੌਰ ਸਾਹਿਬ, ਦੋ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਫਤਿਹਗੜ੍ਹ ਸਾਹਿਬ ਵਿਖੇ ਮਨਾਵਾਂਗੇ, ਕਿਵੇਂ? ਕੋਈ ਰੂਪਰੇਖਾ ਨਹੀਂ ਹੈ। ਵਿਸ਼ਵ ਸਿੱਖ ਸੰਮੇਲਨ ਤੇ ਕਰੀਬ 50 ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਨੇ ਖਰਚ ਦਿੱਤਾ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਇਸ ਤਰ੍ਹਾਂ ਦੇ ਰਵਾਇਤੀ ਗੁਰਪੁਰਬ ਤਾਂ ਹਰ ਸਾਲ ਹੀ ਮਨਾਏ ਜਾ ਰਹੇ ਨੇ, ਫਿਰ ਐਤਕੀ ਵੀ ਜੇ ਮਨਾ ਲਏ ਤਾਂ ਵਖਰੇਵਾਂ ਕੀ ਹੋਇਆ? ਉਹੀ ਨਗਰ ਕੀਰਤਨ, ਉਹੀ ਕੀਰਤਨ ਦਰਬਾਰ, ਉਹੀ ਪਹਿਲਾਂ ਵਾਲੇ ਖਾਲਸਾ ਮਾਰਚ, ਫਿਰ ਖਾਲਸਾ ਚੇਤਨਾ ਮਾਰਚ, ਅੰਮ੍ਰਿਤਸਰ ਤੋਂ ਪਟਨੇ ਤੱਕ ਰੇਲ ਗੱਡੀ ਰਾਹੀਂ ਮਾਰਚ, ਪਾਕਿਸਤਾਨ ਤੋਂ ਭਾਰਤ ਤੱਕ ਮਾਰਚ, ਪੰਜਾਂ ਪਿਆਰਿਆਂ ਦੇ ਪਿੰਡਾਂ ਤੋਂ ਅਨੰਦਪੁਰ ਸਾਹਿਬ ਤੱਕ ਦਾ ਮਾਰਚ, ਹੋਰ ਕਈ ਤਰ੍ਹਾਂ ਦੇ ਰੰਗ ਬਰੰਗੇ ਖੱਬੇ ਸੱਜੇ ਉੱਪਰ ਥੱਲੇ ਮਾਰਚ ਹੁੰਦੇ ਹੋਣਗੇ, ਪਰ ਸਿੱਖਾਂ ਦਾ ਕਰੋੜਾਂ ਰੁਪਈਆ ਖਰਚ ਕੇ ਵੀ ਧੇਲੇ ਦਾ ਫਾਇਦਾ ਕਦੀ ਨਹੀਂ ਹੋਇਆ। ਗੁਲਾਮੀ ਵਿੱਚ ਸਿੱਖਾਂ ਸਭ ਕੁਝ ਗਵਾ ਲਿਆ, ਸਮੇਤ ਆਪਣੀ ਬਹਾਦਰੀ ਅਤੇ ਸਿਆਣਪ ਦੇ। ਸਾਰੇ ਪਾਸੇ ਅੱਖਾਂ ਮੀਟ ਕੇ, ਚੌਂਕੜੇ ਮਾਰ ਕੇ ਨਾਮ ਜਪਾਏ ਜਾ ਰਹੇ ਹਨ, ਮਾਲਾਵਾਂ ਫੇਰੀਆਂ ਜਾ ਰਹੀਆਂ ਹਨ, ਅਖੰਡ ਪਾਠਾਂ ਦੀਆਂ ਲੜੀਆਂ ਚਲਾਈਆਂ ਜਾ ਰਹੀਆਂ ਹਨ, ਅਰਦਾਸਾਂ ਸ਼ਰਧਾ ਪੂਰਵਕ ਕੀਤੀਆਂ ਜਾ ਰਹੀਆਂ ਹਨ, ਹੁਕਮਨਾਮੇ ਸੁਣੇ ਜਾ ਰਹੇ ਹਨ, ਪਰ ਸਿੱਖ ਹੋਰ ਕਮਜ਼ੋਰ, ਹੋਰ ਕਮ ਅਕਲ, ਹੋਰ ਕਾਇਰ, ਹੋਰ ਗੋਲਕ ਚੋਰ, ਹੋਰ ਵਿਕਾਊ ਤੇ ਗੁਲਾਮ ਬਣਦੇ ਜਾ ਰਹੇ ਹਨ। ਅਗਰ ਕੋਈ ਪੰਥ ਦਰਦੀ ਕਦੀ ਵਕਤ ਕੱਢ ਕੇ ਇਹਨਾਂ ਪੱਖਾਂ ਵੱਲ ਨਜ਼ਰ ਮਾਰਨ ਦੀ ਖੇਚਲ ਕਰੇ ਤਾਂ ਸ਼ਾਇਦ ਸਾਡਾ ਕੁਝ ਭਲਾ ਹੋ ਸਕਦਾ ਹੈ, ਪਰ ਇਧਰਲੇ ਪਾਸੇ ਕੋਈ ਧਿਆਨ ਦੇਣ ਨੂੰ ਤਿਆਰ ਨਹੀਂ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।